ਹਲਕਾ ਬਸੀ ਪਠਾਣਾਂ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬਸੀ ਪਠਾਣਾਂ ਸ਼ਹਿਰ ਵਿਖੇ 8.5 ਕਰੋੜ ਦੀ ਲਾਗਤ ਨਾਲ ਕਰੀਬ 3.54 ਏਕੜ ਵਿੱਚ ਬਣਨ ਵਾਲੇ ਉਪ ਮੰਡਲ ਕੰਪਲੈਕਸ ਦਾ ਨੀਂਹ ਪੱਥਰ ਰੱਖਣ ਮੌਕੇ ਦੱਸਿਆ ਕਿ ਇਹ ਕੰਪਲੈਕਸ ਇੱਕ ਵਰ੍ਹੇ ਦੇ ਅੰਦਰ ਮੁਕੰਮਲ ਹੋਵੇਗਾ ਅਤੇ ਇਸ ਦੇ ਬਣਨ ਨਾਲ ਨਾਗਰਿਕਾਂ ਨੂੰ ਵੱਡੀ ਸੌਗਾਤ ਮਿਲੇਗੀ। ਉਹਨਾਂ ਨੇ ਦੱਸਿਆ ਕਿ ਕੰਪਲੈਕਸ ਦੀ ਇਮਾਰਤ ਦਾ ਕਵਰਡ ਏਰੀਆ 27,850 ਸਕੁਏਅਰ ਫੁੱਟ ਹੈ। ਹਲਕਾ ਵਿਧਾਇਕ ਨੇ ਕਿਹਾ ਕਿ ਪੁਰਾਣਾ ਉਪ ਮੰਡਲ ਕੰਪਲੈਕਸ ਸ਼ਹਿਰ ਦੇ ਅੰਦਰ ਅਤੇ ਬੱਸ ਸਟੈਂਡ ਤੋਂ ਦੂਰ ਹੋਣ ਕਰਕੇ ਆਮ ਜਨਤਾ ਨੂੰ ਪ੍ਰਸ਼ਾਸਨਿਕ ਕੰਮ ਕਰਵਾਉਣ ਸੰਬੰਧੀ ਖੇਚਲ ਝੱਲਣੀ ਪੈਂਦੀ ਸੀ ਅਤੇ ਉਹ ਇਮਾਰਤ ਪੁਰਾਣੀ ਹੋਣ ਕਰਕੇ ਠੀਕ ਵੀ ਨਹੀਂ ਸੀ, ਜਿਸ ਕਰਕੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਹੀ ਉਨ੍ਹਾਂ ਵੱਲੋਂ ਸਭ ਤੋਂ ਪਹਿਲੀ ਮੰਗ ਵੱਖੋ-ਵੱਖ ਸਰਕਾਰੀ ਦਫ਼ਤਰਾਂ ਲਈ ਨਵੀਆਂ ਬਿਲਡਿੰਗਾਂ ਮਨਜ਼ੂਰ ਕਰਵਾਉਣ ਦੀ ਸੀ, ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਪ੍ਰਸ਼ਾਸਨਿਕ ਸੁਵਿਧਾ ਇੱਕੋ ਛੱਤ ਹੇਠਾਂ ਉਪਲਬਧ ਹੋ ਸਕਣ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਸਾਡਾ ਪ੍ਰਬੰਧਕੀ ਕੰਪਲੈਕਸ ਸਬ ਡਿਵੀਜ਼ਨਲ ਇੱਥੇ ਬਸੀ ਪਠਾਣਾਂ ਦੇ ਵਿੱਚ ਬਣਨ ਜਾ ਰਿਹਾ ਹੈ ਤੇ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਕੰਮ ਦੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਲੀਗਲੀ ਪ੍ਰੋਸੈਸ ਨੂੰ ਨਿਕਲਣ ਦੇ ਲਈ ਤੇ ਟੈਂਡਰ ਹੋ ਗਏ, ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਕੰਪਲੀਟ ਕਰਕੇ ਅੱਜ ਉਹ ਬਣਨ ਜਾ ਰਿਹਾ। ਤੇ ਸਾਰੇ ਹੀ ਸਾਡੇ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ, ਜੇਈ ਸਾਹਿਬ, ਜਿੰਨੇ ਵੀ ਟੈਕਨੀਕਲ ਡਿਪਾਰਟਮੈਂਟ ਤੋਂ ਸਾਥੀ ਆਏ ਨੇ, ਉਹਨਾਂ ਸਾਰਿਆਂ ਨੂੰ ਵੀ ਜੀ ਆਇਆਂ ਕਹਿੰਦੇ ਤੇ ਸਾਰਿਆਂ ਨੂੰ ਇਹਦੀ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਇਹਨਾਂ ਨੇ ਬਹੁਤ ਹਿੰਮਤ ਕੀਤੀ ਹੈ, ਸਾਡੇ ਸਾਰੇ ਡਿਪਾਰਟਮੈਂਟ ਨੇ ਤੇ ਸਾਡੇ ਸਾਰੇ ਸਾਥੀਆਂ ਨੇ। ਸਾਥੀਓ, ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ, ਅਰਦਾਸ ਕਰਕੇ ਕੰਮ ਸ਼ੁਰੂ ਕਰਾਂਗੇ, ਕਿਉਂਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਦੋਂ ਮਹਾਰਾਜ ਦਾ ਨਾਮ ਲੈ ਕੇ ਆਪਾਂ ਕੰਮ ਸ਼ੁਰੂ ਕਰਦੇ ਹਾਂ, ਅੜਚਨ ਦਿੱਕਤਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਸੋ ਆਪਾਂ ਚੰਗਾ ਕੰਮ ਕਰਨ ਦੇ ਲਈ ਜਾ ਰਹੇ ਹਾਂ। ਬਸੀ ਪਠਾਣਾਂ ਦੇ ਵਿੱਚ ਇਹ ਪਹਿਲਾ ਇਦਾਂ ਦਾ ਕੰਮ ਹੈ ਜਿਹੜਾ ਹੁਣ ਤੱਕ ਨਾ ਹੋਇਆ ਹੈ, ਨਾ ਕਦੇ ਇਹਦੇ ਬਾਰੇ ਵਿਚਾਰ ਚਰਚਾ ਹੋਈ। ਤਾਂ ਉਹ ਬਸੀ ਪਠਾਣਾਂ ਦੇ ਸਾਡੇ ਸਾਥੀਆਂ ਨੂੰ, ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹਦੀ ਰਾਸ਼ੀ ਜਿਹੜੀ ਆ ਉਹ ਵੀ ਬਹੁਤ ਪਹਿਲਾਂ ਹੀ ਜਾਰੀ ਕਰ ਦਿੱਤੀ ਸੀਗੀ ਤੇ ਕੁਝ ਕੁ ਟੈਕਨੀਕਲ ਦਿੱਕਤਾਂ ਹੋਣ ਕਰਕੇ ਜਿਹੜਾ ਇਹ ਆਪਣਾ ਕੰਮ ਹੈ ਥੋੜਾ ਉਹ ਬਾਅਦ ਚ ਸ਼ੁਰੂ ਹੋਇਆ। ਪਰ ਹੁਣ ਇਹ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ, ਇਹ ਜਿਹੜਾ ਉਪ ਮੰਡਲ ਕੰਪਲੈਕਸ ਹੈਗਾ, ਇਹ ਨੇੜੇ ਇਸ ਕਰਕੇ ਬਣਾਇਆ ਗਿਆ ਕਿਉਂਕਿ ਇੱਥੇ ਬੱਸ ਸਟੈਂਡ ਵੀ ਨੇੜੇ ਪੈ ਜਾਂਦਾ, ਇੱਥੇ ਸਾਡੇ IT ਵੀ ਨੇੜੇ ਆ ਤੇ ਸਾਰਾ ਪੁਲਿਸ ਸਟੇਸ਼ਨ ਨੇੜੇ ਆ, ਹਰ ਇੱਕ ਚੀਜ਼ ਤੁਹਾਨੂੰ ਇਹਦੇ ਛੇਤੀ ਮਿਲ ਜਾਊਗੀ। ਅਸੀਂ ਇਹ ਮਨਜ਼ੂਰ ਕਰਵਾ ਕੇ ਸਾਰਾ ਟੈਂਡਰ ਵਗੈਰਾ ਜੋ ਹੋ ਚੁੱਕਿਆ, ਇਹਦੀ ਲਾਗਤ ਜਿਹੜੀ ਆ ਉਹ 8 ਕਰੋੜ 62 ਲੱਖ ਦੀ ਜਿਹੜੀ ਲਾਗਤ ਹੈ ਇਹਦੀ ਉਹ ਬਣਨੀ, 8 ਕਰੋੜ 62 ਲੱਖ ਦੀ ਲਾਗਤ ਹੈ ਤੇ ਇਹਦਾ ਟਾਈਮ ਵੀ ਬਾਉਂਡ ਕੀਤਾ ਗਿਆ, 12 ਮਹੀਨਿਆਂ ਦੇ ਵਿੱਚ ਜਿਹੜਾ ਇਹ ਬਣ ਕੇ ਤਿਆਰ ਹੋ ਜਾਊਗਾ। ਬੜੀ ਜਲਦੀ ਤੁਹਾਨੂੰ ਇਹ ਚੀਜ਼ ਬਣ ਕੇ ਜਿਹੜੀ ਆ ਉਹ ਤਿਆਰ ਹੋ ਜਾਊਗੀ। ਤੇ ਇਹ 3.54 ਏਕੜ ਜ਼ਮੀਨ ਹੈ ਜਿਹੜੀ ਉਹ ਇਹਦੇ ਲਈ ਰਾਖਵੀਂ ਰੱਖੀ ਗਈ ਆ, ਉਹਦੇ ਵਿੱਚ ਇਹ ਬਣਾਇਆ ਜਾ ਰਿਹਾ ਹੈ। ਇਹਦੀ ਇਮਾਰਤ ਦਾ ਕੁੱਲ ਜਿਹੜਾ ਕਵਰਡ ਏਰੀਆ ਹੈਗਾ, ਉਹ 27,850 ਸਕੁਅਰ ਫੁੱਟ ਹੈਗਾ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਬਹੁਤ ਆਲੀਸ਼ਾਨ ਜਿਹੜਾ ਉਹ ਬਣ ਕੇ ਤਿਆਰ ਹੋ ਜੂਗਾ। ਇਹਦੀਆਂ ਫੋਟੋਗ੍ਰਾਫਸ ਵੀ ਤੁਹਾਨੂੰ ਸ਼ੇਅਰ ਕਰ ਦਾਂਗੇ ਜਿੱਦਾਂ ਦਾ ਬਣਨਾ ਹੈਗਾ। ਤੇ ਅਸੀਂ ਉਮੀਦ ਕਰਦੇ ਹਾਂ, ਬੇਨਤੀ ਵੀ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਜਦੋਂ ਇਹ ਕੰਪਲੀਟ ਹੋ ਜਾਂਦਾ, ਉਹ ਆਉਣ ਇੱਥੇ ਦੇਖਣ, ਕਿਉਂਕਿ ਉਹਨਾਂ ਦੀ ਬਹੁਤ ਅੱਛੀ ਇੱਥੇ ਲਈ ਅਪਰੋਚ ਰਹੀ ਹੈ ਬਸੀ ਪਠਾਣਾਂ ਦੇ ਲਈ। ਜਦੋਂ ਵੀ ਕੋਈ ਉਹਨਾਂ ਨੂੰ ਬੇਨਤੀ ਕੀਤੀ ਆ ਤਾਂ ਉਹਨਾਂ ਨੇ ਉਹ ਮੰਨੀ ਹੈਗੀ ਆ। ਇਸ ਕਰਕੇ ਮੈਂ ਇਹਦੇ ਲਈ ਵੀ ਬੇਨਤੀ ਕਰੂੰਗਾ, ਸੰਗਤ ਵੱਲੋਂ ਵੀ ਆਪਾਂ ਬੇਨਤੀ ਕਰਾਂਗੇ, ਮੈਂ ਚਾਹੁੰਦਾ ਬੜੀ ਜਲਦੀ ਬਣ ਕੇ ਤਿਆਰ ਹੋ ਜੇ ਤੇ ਲੋਕਾਂ ਨੂੰ ਇਹ ਸਮਰਪਿਤ ਕਰੀਏ। ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕ ਇਹਦੇ ਵਿੱਚ ਨੁਮਾਇੰਦਗੀਆਂ ਕਰਦੇ ਨੇ ਤੇ ਆਮ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣੀ ਜਾਂਦੀ ਆ। ਸੋ ਇਸ ਕਰਕੇ ਇਹ ਸਾਰਾ ਕੁਝ ਆਮ ਲੋਕਾਂ ਨੂੰ ਸਮਰਪਿਤ ਹੈ। ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਇੱਕ ਆਮ ਆਦਮੀ ਪਾਰਟੀ ਬਣਾਈ। ਉਸ ਤੋਂ ਬਾਅਦ ਉਹ ਪੂਰੀ ਲਹਿਰ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਚੱਲੀ, ਫਿਰ ਹੌਲੀ ਹੌਲੀ ਕਰਕੇ ਉਹ ਸਾਰੀ ਜਿਹੜੀ ਲਹਿਰ ਹੈ ਅੱਜ ਪੂਰੇ ਸਾਡੇ ਪੰਜਾਬ 'ਚ ਤਾਂ ਚੱਲ ਹੀ ਰਹੀ ਹੈ, ਪੂਰੇ ਦੇਸ਼ 'ਚ ਜਿਹੜੀ ਆ ਹੋਰ ਵੱਧ ਰਹੀ ਹੈ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਅਸੀਂ ਐਮਐਲਏ ਬਣੇ ਆ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਸਾਡਾ ਫਰਜ਼ ਬਣਦਾ ਸੀਗਾ ਕਿ ਅਸੀਂ ਉਹਨਾਂ ਦਾ ਜਿਹੜਾ ਇੱਕ ਇੱਕ ਵੋਟ ਦਾ ਮੁੱਲ ਜਿਹੜਾ ਉਹ ਅਦਾ ਕਰੀਏ। ਇਹ ਇਦਾਂ ਦਾ ਜਿਹੜਾ ਕੰਪਲੈਕਸ ਆ ਉਹ ਬਣ ਕੇ ਜਿਹੜਾ ਉਹ ਤਿਆਰ ਹੋ ਜਾਊਗਾ। ਇਹਦੇ ਵਿੱਚ ਫੋਟੋਗ੍ਰਾਫ ਵੀ ਹੈਗੀ ਆ। ਸੋ ਸਾਰਾ ਬਹੁਤ ਅੱਛਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਆਪਣੇ ਜਿਹੜੇ ਸ਼ਹਿਰ ਦੀਆਂ ਜੋ ਜੋ ਵੀ ਸਹੂਲਤਾਂ ਇਹਦੇ ਵਿੱਚ ਆਉਣਗੀਆਂ, ਸ਼ਹਿਰ ਵਾਸੀਆਂ ਨੂੰ ਉਹਦਾ ਲਾਭ ਮਿਲੂਗਾ। ਸੋ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹਾਂਜੀ।
ਕਿੰਨੀਆਂ ਮੰਜ਼ਿਲ?
ਇਹ ਗਰਾਊਂਡ ਪਲੱਸ 2 ਇਹ ਬਣ ਜਾਣਾ ਤੇ ਤਕਰੀਬਨ ਸਾਰੇ ਆ ਜਾਣੇ ਆ ਤੇ ਇੱਕ ਪ੍ਰੋਵੀਜ਼ਨ ਆਪਾਂ ਹੋਰ ਵੀ ਛੱਡ ਕੇ ਦੇਖ ਰੱਖਾਂਗੇ ਨਹੀਂ।
ਹਾਂ, ਫਿਊਚਰ ਐਕਸਟੈਂਸ਼ਨ ਵਾਸਤੇ ਪ੍ਰੋਵੀਜ਼ਨ ਰੱਖੀ ਹੈ।
ਯੈਸ, ਫਿਊਚਰ ਐਕਸਟੈਂਸ਼ਨ ਵਾਸਤੇ ਵੀ ਆਪਾਂ ਪ੍ਰੋਵੀਜ਼ਨ ਰੱਖੀ ਹੈ ਤੇ ਪਾਰਕਿੰਗ ਏਰੀਆ ਵੀ ਰੱਖਿਆ ਸਾਰਾ, ਮਤਲਬ ਤਕਰੀਬਨ ਇੱਕ ਬਹੁਤ ਵਧੀਆ ਜਿਹੜਾ ਆਪਾਂ ਕੰਪਲੈਕਸ ਆ ਉਹ ਬਣ ਕੇ ਤਿਆਰ ਹੋਊਗਾ। ਤੇ ਸਾਡਾ ਸਾਰਾ ਡਿਪਾਰਟਮੈਂਟ ਜਿਹੜਾ ਹੈ, ਮੈਂ ਇਸੇ ਕਰਕੇ ਅੱਜ ਇੱਥੇ ਬੁਲਾਇਆ। ਮੈਂ ਕਿਹਾ ਚਲੋ ਆਪਾਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਸ਼ੁਰੂ ਕਰੀਏ, ਅਰਦਾਸ ਕਰਕੇ ਸ਼ੁਰੂ ਕਰੀਏ ਤੇ ਸਾਰਾ ਜਿਹੜਾ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਕੰਮ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਆਪਾਂ ਸਾਰੇ ਰਲ ਕੇ ਜੋ ਵੀ ਦੇਖ ਰੇਖ, ਜੋ ਵੀ ਯੋਗਦਾਨ ਆਪਾਂ ਪਾ ਸਕਦੇ ਹਾਂ, ਨਾਲ ਹੋ ਕੇ ਦੇਖਿਆ ਕਰੀਏ, ਆਇਆ ਕਰੀਏ, ਉਹ ਤੁਹਾਡਾ ਆਪਣਾ ਹੈਗਾ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਸੀ ਪਠਾਣਾਂ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।